ਸਰ, ਲੁਧਿਆਣਾ ਦੇ ਵਿੱਚ ਹਲਕਾ ਪੱਛਮੀ ਤੋਂ ਵੀ ਚੋਣਾਂ ਹੋਣ ਜਾ ਰਹੀਆਂ ਨੇ, ਜਿੱਥੇ ਕਿ ਚਾਰ ਕੈਂਡੀਡੇਟ ਵੱਡੀਆਂ ਵੱਡੀਆਂ ਪਾਰਟੀਆਂ ਦੇ ਖੜ੍ਹੇ ਨੇ। ਤੁਹਾਡਾ ਕੀ ਕਹਿਣਾ ਹੈ? ਤੁਸੀਂ ਕਹਿਣਾ ਚਾਹੁੰਦੇ?
ਸਰ, ਅੱਜ ਦੇ ਟਾਈਮ ਦੇ ਉੱਤੇ ਜੋ ਰਾਜਨੀਤਿਕ ਸਟੰਟ ਚੱਲੇ ਆ ਰਹੇ ਆ, ਕਿਤੇ ਨਾ ਕਿਤੇ ਦੇਖੋ ਮਿਸਗਾਈਡ ਵੀ ਕੀਤਾ ਜਾ ਰਿਹਾ ਸਾਨੂੰ। ਹੁਣ ਦੇਖਿਆ ਜਾਵੇ, ਇੱਕ ਪਾਸੇ ਚਾਰ ਧੜਿਆਂ ਦੀਆਂ ਜਿਹੜਾ ਇਸ ਟਾਈਮ ਪਾਰਟੀ ਦਾ ਇਲੈਕਸ਼ਨ ਦੇ ਵਿੱਚ ਕੈਂਡੀਡੇਟ ਹੈਗੇ ਨੇ, ਇਹਦੇ ਬਾਵਜੂਦ ਸੜਕਾਂ ਦੇ ਉੱਤੇ ਜਿੱਥੇ ਵੀ ਦੇਖੇ ਜਾਂਦੇ ਹੋਰਡਿੰਗ ਦੇਖੇ ਜਾ ਰਹੇ, ਉਹ ਸਿਰਫ ਔਰ ਸਿਰਫ ਆਮ ਆਦਮੀ ਪਾਰਟੀ ਦੇ, ਕਿਉਂਕਿ ਉਹਨਾਂ ਦਾ ਸਮਰਾਜ ਇਸ ਵਕਤ, ਉਹਨਾਂ ਦੀ ਸਰਕਾਰ ਆ। ਮੌਕੇ ਦੀ ਸਰਕਾਰ ਨੂੰ ਦੇਖਦੇ ਹੋਏ ਪਬਲਿਕ ਤੱਕ ਬਾਕੀ ਪਾਰਟੀਆਂ ਦਾ ਸੁਨੇਹਾ ਨਹੀਂ ਪਹੁੰਚ ਰਿਹਾ ਕਿ ਕਿਹੜੀ ਕਿਹੜੀ ਪਾਰਟੀ। ਹਾਲੇ ਤੱਕ ਤਾਂ ਸਾਨੂੰ ਖੁਦ ਨੂੰ ਵੀ ਪਤਾ ਨਹੀਂ ਲੱਗ ਰਿਹਾ ਕਿ ਕੌਣ ਕੌਣ ਹੈ। ਜੋ ਹਾਲਾਤ ਇਸ ਵਕਤ ਚੱਲ ਰਹੇ, ਇਸ ਵਕਤ ਦੇਖਣ ਨੂੰ ਦੇਖਿਆ ਜਾਵੇ ਤਾਂ ਸਿਰਫ ਦੋ ਹੀ ਸ਼ਖਸ, ਇੱਕ ਭਾਰਤ ਭੂਸ਼ਣ ਆਸ਼ੂ ਔਰ ਦੂਸਰਾ ਸੰਜੀਵ ਅਰੋੜਾ ਹੀ ਨਜ਼ਰ ਆ ਰਹੇ ਨੇ।
ਤੇ ਸਰ, ਦੇਖਿਆ ਜਾ ਰਿਹਾ ਜੇ ਸ਼ਹਿਰ ਦੇ ਵਿੱਚ ਕੰਮਕਾਰ ਕੀਤੇ ਹੁੰਦੇ ਤਾਂ ਇਹ ਇਹਨਾਂ ਬੋਰਡਾਂ ਤੇ ਲਗਭਗ 300 ਕਰੋੜ ਵੀ ਖਰਚਣ ਦੀ ਲੋੜ ਪੈਂਦੀ ਜਾਂ ਨਹੀਂ?
ਸਰ, ਜਦੋਂ ਸੂਰਜ ਨਿਕਲਦਾ ਹੈ ਨਾ, ਸਭ ਨੂੰ ਦਿਖਦਾ ਆ। ਅਗਰ 300 ਕਰੋੜ ਰੁਪਈਆ ਖਰਚ ਕੀਤਾ, ਕਾਹਦੇ ਵਾਸਤੇ ਕੀਤਾ? ਆਹੀ ਕਿਤੇ ਗਰੀਬਾਂ ਦੇ ਭਲੇ ਵਾਸਤੇ ਕੀਤਾ ਜਾਂਦਾ। ਜਿਸ ਤਰ੍ਹਾਂ ਕਿ ਪਿੱਛੇ ਆਪਾਂ ਜੇ ਦੇਖਿਆ ਜਾਵੇ ਤਾਂ ਗਰੀਬ ਵਰਗ ਵਾਸਤੇ ਨੀਲੇ ਕਾਰਡ ਦੇ ਉੱਤੇ ਕਣਕ ਸੀਗੀ ਜਾਂ ਹੋਰ ਸਹੂਲਤਾਂ ਸੀਗੀਆਂ ਜਿਹੜੀਆਂ ਵੀ ਪਿਛਲੀਆਂ ਸਰਕਾਰਾਂ ਨੇ ਦਵਾਈਆਂ। ਉਹਦੇ ਨਾਲ ਨਾਲ ਸਾਨੂੰ ਇੱਕ ਸਰਾਫ ਵੀ ਮਿਲਿਆ। ਅਗਰ ਸਾਡੇ ਪੰਜਾਬ ਦੀ ਤਰੱਕੀ ਹੋਈ, ਉੱਥੇ ਇੱਕ ਸਰਾਫ ਜੋ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਨੂੰ ਤੋਹਫਾ ਮਿਲਿਆ ਸੀਗਾ, ਜਿਹਨੂੰ ਆਪਾਂ ਨਸ਼ੇ ਦਾ ਛੇਵਾਂ ਦਰਿਆ, ਔਰ ਇਸ ਨੂੰ ਠੱਲ੍ਹ ਪਾਉਣ ਵਾਸਤੇ ਆਮ ਆਦਮੀ ਪਾਰਟੀ ਨੇ ਸੰਕਲਪ ਲਿਆ ਸੀਗਾ। ਔਰ ਉਸ ਦੇ ਵਿੱਚ ਹਰ ਰੋਜ਼ ਦੇਖਣ ਨੂੰ ਮੀਡੀਆ ਦੇ ਰਾਹੀਂ ਵੀ ਪਤਾ ਲੱਗਦਾ ਆ ਕਿ ਨਸ਼ਾ ਵੇਚਣ ਵਾਲੇ ਜਿਹੜੇ ਸਮਗਲਰ ਹੈ, ਉਹਨਾਂ ਦੇ ਘਰ ਦੇ ਉੱਤੇ ਹਮਲਾ ਕੀਤਾ ਗਿਆ, ਉਹਨਾਂ ਦੇ ਘਰ ਢਾਏ ਗਏ, ਔਰ ਉਹ ਕਿਤੇ ਨਾ ਕਿਤੇ ਸਾਡੇ ਸਮਾਜ ਦੇ ਵਿੱਚ ਸਾਡੇ ਭਲੇ ਲਈ ਬਹੁਤ ਹੀ ਵਧੀਆ ਚੀਜ਼ ਸੀ। ਲੇਕਿਨ ਅੱਜ ਦੇਖਿਆ ਜਾਂਦਾ, ਇੱਕ ਥਾਰ ਵਾਲੀ ਬੀਬੀ ਵਾਇਰਲ ਹੋਈ ਸੀਗੀ ਪਿੱਛੇ ਜਿਹੇ, ਅਤੇ ਉਹਦੀ ਕੁਝ ਦਿਨਾਂ ਦੇ ਵਿੱਚ ਹੀ ਜ਼ਮਾਨਤ ਹੋ ਗਈ। ਕਿਤੇ ਨਾ ਕਿਤੇ ਸ਼ੱਕ ਦਾ ਘੇਰਾ ਵੀ ਆਉਂਦਾ ਕਿ ਕਿਤੇ ਕੋਈ ਇਹਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਹੈ ਜਾਂ ਕੋਈ ਪੁਲਿਸ ਮਹਿਕਮੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਉਹਦੀ ਸਪੋਰਟ ਹੈ ਕਿ ਜਿਹੜਾ ਇੰਨੀ ਜਲਦੀ ਜ਼ਮਾਨਤ ਹੋ ਗਈ। ਆਮ ਨਸ਼ਾ ਵੇਚਣ ਵਾਲਿਆਂ ਦੇ ਤਾਂ ਘਰ ਤੋੜੇ ਜਾ ਰਹੇ ਆ, ਪਰ ਉਹਦੇ ਕੁਛ
ਸਰ, ਸੁਪਰੀਮ ਕੋਰਟ ਨੇ ਕਿਹਾ ਵੀ ਕਿਸੇ ਜਦ ਤੱਕ ਪੂਰਾ ਵੀ ਇਹਨਾਂ ਦੀ ਜਾਂਚ ਨਹੀਂ ਹੋ ਜਾਂਦੀ ਤੇ ਤਦ ਤੱਕ ਕਿਸੇ ਦੇ ਘਰ ਨਹੀਂ ਤੋੜੇ ਜਾਣਗੇ, ਪਰ ਸਰਕਾਰ ਕਿਤੇ ਨਾ ਕਿਤੇ ਗਰੀਬ ਲੋਕਾਂ ਦੇ ਨੂੰ ਨਾ ਬਖਸ਼ ਕੇ ਤੇ ਵੱਡੇ ਲੋਕਾਂ, ਵੱਡੇ ਜਿਹੜੇ ਮਗਰਮੱਛ ਆ ਨਸ਼ਿਆਂ ਦੇ, ਉਹਨਾਂ ਨੂੰ ਛੱਡ ਰਹੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਰ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਸਭ ਤੋਂ ਪਹਿਲੇ ਨੰਬਰ ਦੇ ਉੱਤੇ ਜਿਸ ਵਕਤ ਵੀ ਨਸ਼ਾ ਫੜਿਆ ਜਾਂਦਾ ਹੈ, ਸੋਸ਼ਲ ਮੀਡੀਆ ਦੇ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ, ਪੇਪਰ ਮੀਡੀਆ ਰਾਹੀਂ ਆਮ ਜਨਤਾ ਤੱਕ ਇੱਕ ਗੱਲ ਪਹੁੰਚਾਈ ਜਾਂਦੀ ਹੈ ਕਿ ਪਾਰ ਤੋਂ ਨਸ਼ਾ ਆਇਆ, ਔਰ ਉਹ ਪਾਰ ਤੋਂ ਨਸ਼ਾ ਆਇਆ ਕਿਸ ਤਰ੍ਹਾਂ? ਇੱਕ ਪਰਿੰਦਾ ਤਾਂ ਪਰ ਮਾਰ ਨਹੀਂ ਸਕਦਾ, ਪਾਰ ਤੋਂ ਨਸ਼ਾ ਇੱਥੇ ਕਿੱਦਾਂ ਪਹੁੰਚਿਆ? ਇਹ ਸਾਡੀ ਇੱਕ ਆਮ ਜਨਤਾ ਦੇ ਨਾਤੇ ਸਾਡੀ ਇੱਕ ਸਵਾਲ ਹੈ ਸਰਕਾਰਾਂ ਨੂੰ ਕਿ ਸਾਨੂੰ 31 ਮਈ ਦਾ ਟਾਈਮ ਸ਼੍ਰੀ ਭਗਵੰਤ ਮਾਨ ਜੀ ਦੀ ਸਰਕਾਰ ਵੱਲੋਂ 31 ਮਈ ਦਾ ਟਾਈਮ ਦਿੱਤਾ ਗਿਆ ਸੀ ਨਸ਼ੇ ਨੂੰ ਬਿਲਕੁਲ ਖਤਮ ਕਰਨ ਦਾ, ਠੀਕ ਹੈ ਜੀ। ਔਰ ਇਹਦੇ ਬਾਵਜੂਦ ਹੁਣ ਤੱਕ ਜੇ ਪਤਾ ਲੱਗ ਰਿਹਾ, ਰੇਸ਼ੋ ਆ ਰਹੀ ਹੈ ਤੇ 4.5 ਕਿੱਲੋ ਹੀ ਡਰੱਗਸ ਫੜੀ ਗਈ, ਜਦ ਕਿ ਐਂਟੀ ਡਰੱਗਸ ਟਾਸਕ ਫੋਰਸ ਵੱਲੋਂ ਜਿਹੜੀ ਕੁਇੰਟਲਾਂ ਦੇ ਹਿਸਾਬ ਨਾਲ ਡਰੱਗਸ ਫੜੀ ਗਈ, ਇਹਦੇ ਵਿੱਚ ਪਬਲਿਕ ਦੇ ਸਾਹਮਣੇ ਉਹ ਕਿਉਂ ਨਹੀਂ ਲਿਆਈ ਗਈ? ਇਹ 'ਤੇ ਕਿਤੇ ਨਾ ਕਿਤੇ ਸਾਡੀ ਪਬਲਿਕ ਦਾ ਇਹ ਵੀ ਸਵਾਲ ਹੈ।
ਸਰ, ਨਸ਼ਿਆਂ ਦੇ ਉੱਤੇ ਪਿਛਲੇ ਦਿਨੀ ਬਠਿੰਡਾ ਜ਼ਿਲ੍ਹੇ ਦੇ ਵਿੱਚ ਉਹ ਪੰਜਾਬ ਪੁਲਿਸ ਦੀ ਗੱਡੀ ਦੇ ਵਿੱਚੋਂ ਭਾਰੀ ਮਾਤਰਾ ਦੇ ਵਿੱਚ ਡਰੱਗਸ ਬਰਾਮਦ ਹੋਇਆ। ਇਸ ਬਾਰੇ ਕੀ ਕਹਿਣਾ ਕਿ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੀ ਇਸ ਨਾਲ ਮਿਲੀ ਭੁਗਤ ਆ?
ਸਰ, ਉਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਸਰਕਾਰਾਂ ਦੇ ਬਾਰੇ ਤਾਂ ਗਾਣਾ ਵੀ ਆਇਆ ਸੀ ਪਿੱਛੇ ਜੇ ਕਿ ਆਪ ਹੀ ਵਿਕਾਉਂਦੀਆਂ ਨੇ ਸਰਕਾਰਾਂ ਚਿੱਟਾ ਜਿਹੜਾ, ਅਤੇ ਤਾਂ ਹੀ ਸ਼ਰੇਆਮ ਵਿਕਦਾ।
ਚਿੱਟਾ।
ਕਿਤੇ ਨਾ ਕਿਤੇ ਦੇਖੋ, ਮੈਂ ਸਰਕਾਰ 'ਤੇ ਬਲੇਮ ਨਹੀਂ ਕਰ ਰਿਹਾ, ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਕਿ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ, ਮੈਂ ਪੰਜਾਬੀ ਦੇ ਵਿੱਚ ਬੋਲੂੰਗਾ ਕਿ ਚਮਚੇ, ਇਹ ਚਮਚੇ ਨਹੀਂ, ਇਹ ਉਹ ਕੜਛੀਆਂ ਨੇ ਜਿਹੜੇ ਵੱਡੇ ਤੋਂ ਵੱਡੇ ਭਾਂਡੇ ਨੂੰ ਖਾਲੀ ਕਰ ਰਹੀਆਂ ਨੇ। ਸਾਡੇ ਪੰਜਾਬ ਨੂੰ ਕਿਸੇ ਵਕਤ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ, ਪਰ ਅੱਜ ਛੇਵਾਂ ਦਰਿਆ, ਨਸ਼ਿਆਂ ਦਾ ਦਰਿਆ ਸਾਡੀ ਨੌਜਵਾਨ ਪੀੜ੍ਹੀ ਨੂੰ ਖਤਮ ਕਰ ਰਿਹਾ। ਇੱਕ ਪਾਸੇ ਸਾਡੀ ਸੈਂਟਰ ਗੌਰਮੈਂਟ ਵੱਲੋਂ ਪੁਲਵਾਮਾ, ਪਹਿਲਗਾਮ ਦੇ ਵਿੱਚ ਜਿਹੜਾ ਕਾਂਡ ਹੋਇਆ, ਉਸ ਦੇ ਵਿੱਚ 26 27 ਮੌਤਾਂ 'ਤੇ ਆਪਾਂ ਆਪਰੇਸ਼ਨ ਸਿੰਦੂਰ ਸਾਡੀ ਸਰਕਾਰ ਨੇ ਕਰਤਾ, ਲੇਕਿਨ ਜਿਹੜੇ ਸਾਡੇ ਨਸ਼ਿਆਂ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਖਤਮ ਹੋ ਰਹੀ ਆ, ਇਹਦੇ ਵਾਸਤੇ ਕਿਹੜਾ ਆਪਰੇਸ਼ਨ ਸ਼ੁਰੂ ਕਰੋਗੇ? ਆਪਰੇਸ਼ਨ ਵਿਧਵਾ ਹੀ ਸ਼ੁਰੂ ਕਰ ਦਿਓ, ਕਿਉਂਕਿ ਨਸ਼ੇ ਨੂੰ ਕੰਟਰੋਲ ਨਹੀਂ ਤੁਸੀਂ ਕਰਨਾ। ਜੇ ਕੰਟਰੋਲ ਕਰਨਾ ਆ ਤੇ ਜਿਹੜੀਆਂ ਬੀਬੀਆਂ ਭੈਣਾਂ ਵਿਧਵਾ ਹੋ ਰਹੀਆਂ, ਨੌਜਵਾਨ ਨਸ਼ਿਆਂ ਦੇ ਵਿੱਚ ਸਰਿੰਜਾਂ ਵੀ ਹੱਥਾਂ ਦੇ ਵਿੱਚ ਰਹਿ ਜਾਂਦੀਆਂ ਨੇ ਔਰ ਲਾਸ਼ਾਂ ਮਿਲਦੀਆਂ ਨੇ, ਇਹ ਚੀਜ਼ਾਂ ਕਿਤੇ ਨਾ ਕਿਤੇ ਗਲਤ ਹੈ। ਔਰ ਅਸੀਂ ਇਹ ਚਾਹਾਂਗੇ ਕਿ ਇਸ ਸਬੰਧ ਦੇ ਵਿੱਚ ਸਰਕਾਰ ਨੂੰ ਸਖਤ ਪਾਬੰਦੀਆਂ ਲਗਾਉਣੀਆਂ ਚਾਹੀਦੀਆਂ। ਦੂਸਰੇ ਨੰਬਰ 'ਤੇ ਜਿਹੜਾ ਐਲੋਪੈਥਿਕ ਨਸ਼ਾ, ਜਿਹੜਾ ਡਰੱਗਸ ਵਿਕ ਰਿਹਾ ਹੈ, ਚਿੱਟਾ ਵਿਕ ਰਿਹਾ, ਅੰਗਰੇਜ਼ੀ ਗੋਲੀਆਂ, ਟੀਕੇ, ਇਹ ਚੀਜ਼ਾਂ ਵਿਕ ਰਹੀਆਂ ਨੇ, ਇਸ ਚੀਜ਼ਾਂ ਦੀ ਬਜਾਏ ਸਰਕਾਰਾਂ ਨੂੰ ਪਿੱਛੇ ਪੁਰਾਣੇ ਬਜ਼ੁਰਗ ਸ਼ੁਰੂ ਤੋਂ ਇੱਕ ਫਰਿਆਦ ਲਾਉਂਦੇ ਆਏ ਨੇ ਕਿ ਅਫੀਮ ਔਰ ਭੁੱਕੀ ਦੇ ਡਿਪੂ ਖੋਲ੍ਹ ਦਿਓ। ਜੇ ਬਾਕੀ ਸਟੇਟਾਂ ਦੇ ਵਿੱਚ ਉਹ ਖੁੱਲ੍ਹੇ ਆ, ਅਗਰ ਇੱਥੇ ਖੁੱਲ੍ਹ ਜਾਏਗਾ ਤੇ ਸ਼ਾਇਦ ਇਹ ਨਸ਼ਿਆਂ ਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ ਨੇ, ਇਸ ਚੀਜ਼ ਦੇ ਉੱਤੇ ਥੋੜ੍ਹਾ ਬਹੁਤ ਕੰਟਰੋਲ ਹੋ ਜਾਏਗਾ। ਔਰ ਨਸ਼ੇ ਵਾਲੇ ਨੂੰ, ਜਿਹਦੇ ਕੋਲ ਨਸ਼ਾ ਫੜਿਆ ਜਾਂਦਾ ਹੈ, ਉਸ ਦੇ ਬਾਰੇ ਪੂਰੀ ਜਾਂਚ ਕਰਕੇ, ਪੂਰੀ ਇਨਕੁਆਇਰੀ ਕਰਕੇ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਮੇਰੇ ਹਿਸਾਬ ਦੇ ਨਾਲ ਇਹਨਾਂ ਦਾ ਘਰ ਨਾ ਤੋੜਿਆ ਜਾਵੇ, ਕਿਉਂਕਿ ਘਰ ਤੋੜਨ ਦੇ ਨਾਲ ਇਹ ਬੇਰੁਜ਼ਗਾਰ ਵੀ ਹੋ ਸਕਦੇ, ਬੇਘਰ ਵੀ ਹੋ ਸਕਦੇ। ਉਹਦੀ ਬਜਾਏ ਕਿਉਂ ਨਾ ਇਹਨਾਂ ਨੂੰ ਕੋਰਟ ਦੇ ਵਿੱਚ ਬਕਾਇਦਾ ਸਬੂਤ ਪੇਸ਼ ਕਰਕੇ ਇਹਨਾਂ ਨੂੰ ਸਜ਼ਾਏ ਮੌਤ ਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਇਹ ਵੀ ਇੱਕ ਦੇਸ਼ ਵਿਰੋਧੀ ਹਮਲਾ ਆ, ਸਾਡੀ ਨੌਜਵਾਨ ਪੀੜ੍ਹੀ ਦਾ ਸੱਤਿਆਨਾਸ਼ ਮਾਰਿਆ ਜਾ ਰਿਹਾ।
ਆਮ ਆਦਮੀ ਪਾਰਟੀ ਕਹਿੰਦੀ ਹੈ ਨਸ਼ਾ ਜਿਹੜਾ ਹੈ ਖਤਮ ਕਰ ਦਿੱਤਾ।
ਸਰ, ਇੱਕ ਪੰਜਾਬ
ਨਸ਼ਾ ਖਤਮ ਹੋਇਆ ਕਿ ਨਹੀਂ?
ਸਰ, ਅਗਰ ਆਮ ਆਦਮੀ ਪਾਰਟੀ ਇਹ ਕਹਿ ਰਹੀ ਕਿ ਨਸ਼ਾ ਖਤਮ ਹੋ ਗਿਆ, ਤੇ ਤੁਸੀਂ ਇੱਦਾਂ ਕਰੋ, ਮੇਰੇ ਨਾਲ ਹੁਣੇ ਲਾਈਵ ਤੁਸੀਂ ਪੰਜਾਬ ਦੇ ਕਿਸੇ ਵੀ ਸ਼ਹਿਰ ਦੇ ਕਿਸੇ ਵੀ ਚੌਂਕ ਦੇ ਪੁਲ ਦੇ ਥੱਲੇ ਜਾ ਕੇ ਦੇਖੋ, 12-12 ਸਾਲ ਦੇ ਬੱਚੇ ਸਲੋਸ਼ਨ ਸੁੰਘਦੇ ਹੋਏ ਲਿਫਾਫੇ ਨੱਕ ਨੂੰ ਮੂੰਹ ਨੂੰ ਲਗਾ ਕੇ ਸੁੰਘ ਰਹੇ ਨੇ। ਦੂਸਰੇ ਨੰਬਰ 'ਤੇ ਪੁਲਾਂ ਦੇ ਥੱਲੇ ਇੰਨੀ ਨੌਜਵਾਨ ਪੀੜ੍ਹੀ ਜਿਹੜੀ ਪਈ ਆ, ਬਹੁਤ ਅੱਛੇ ਘਰਾਂ ਦੇ ਲੋਕ ਵੀ ਨੇ, ਕੁਝ ਕ੍ਰਿਮੀਨਲ ਮਾਈਂਡ ਵੀ ਨੇ, ਅਤੇ ਜਿਹੜੇ ਕਿ ਨਸ਼ੇ ਦੀ ਹਾਲਤ ਦੇ ਵਿੱਚ ਸੜਕਾਂ ਦੇ ਉੱਤੇ ਪਾਗਲ ਬਣ ਕੇ ਘੁੰਮ ਰਹੇ ਆ। ਨਸ਼ਾ ਕਿੱਥੇ ਖਤਮ ਹੋ ਗਿਆ ਜੀ?
ਗੱਲ ਪਹਿਲੇ ਰਾਜਨੀਤੀ ਦੀ ਆ। ਰਾਜਨੀਤੀ ਦੇ ਵਿੱਚ ਕੋਈ ਵੀ ਬੰਦਾ ਵਧੀਆ ਸਾਫ ਸੁਥਰਾ ਨਹੀਂ ਰਹਿ ਗਿਆ। ਹਰੇਕ ਨੇ ਆਪੋ ਆਪਣੇ ਮੈਨੀਫੈਸਟੋ ਬਣਾ ਤੇ ਇੰਨੀਆਂ ਜ਼ਿਆਦਾ ਫੈਸਿਲਿਟੀਆਂ ਕਰੀ ਜਾਏ ਵੀ ਜਿਵੇਂ ਲੋਕ ਕਮਲੇ ਨੇ। ਲੋਕ ਕਮਲੇ ਨਹੀਂ ਰਹੇ, ਲੋਕ ਸਿਆਣੇ ਹੋ ਗਏ ਨੇ, ਪੜ੍ਹੇ ਲਿਖੇ ਨੇ। ਹਰ ਬੰਦਾ ਭਾਸ਼ਾ, ਹਰ ਬੰਦਾ ਗੱਲ ਸਮਝਦਾ, ਆਉਣਾ ਕਿੱਥੋਂ ਆ ਅਤੇ ਦੇਣਾ ਕਿੱਦਾਂ ਹੈ, ਇਸ ਵਾਸਤੇ ਤਾਂ ਕੋਈ ਵੀ ਕੁਛ ਨਹੀਂ ਸੋਚਦਾ। ਗੱਲ ਰਹਿ ਗਈ ਨਸ਼ਿਆਂ ਦੀ। ਨਸ਼ਿਆਂ ਦੇ ਵਿੱਚ ਸਰਕਾਰਾਂ ਇਨਵੋਲਵ ਨੇ। ਅਗਰ ਸਰਕਾਰਾਂ ਚਾਹਣ ਵੀ ਨਸ਼ਾ ਖਤਮ ਕਰਨਾ, 31 ਮਾਰਚ ਤੱਕ ਨਸ਼ਾ ਖਤਮ ਹੋਣਾ ਸੀ, ਕੋਈ ਪਰਸਨ ਫਰਕ ਨਹੀਂ ਪਿਆ, ਸਭ ਉਹੀ ਹਾਲ ਚੱਲਦਾ।
ਜਗ੍ਹਾ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਆ, ਗਰੀਬ ਲੋਕਾਂ ਦੇ ਘਰ ਵੀ ਤੋੜੇ ਜਾ ਰਹੇ ਆ, ਪਰ ਇਹ ਤਸਵੀਰ ਆ ਪੰਜਾਬ ਦੀ ਉੱਦਾਂ ਦੀ ਉੱਦਾਂ ਹੀ ਆ। ਤੁਹਾਨੂੰ ਕੀ ਲੱਗਦਾ?
ਗਰੀਬ ਲੋਕਾਂ ਦਾ ਨਸ਼ਾ ਫੜਨ ਵਾਸਤੇ ਮਕਾਨ ਤੋੜੇ ਜਾ ਰਿਹਾ। ਇੱਕ ਬੰਦਾ ਨਸ਼ਾ ਵੇਚਦਾ, ਮਤਲਬ ਪਰਿਵਾਰ ਦਾ ਇੱਕ ਬੰਦਾ ਨਸ਼ਾ ਵੇਚਦਾ ਅਤੇ ਬਾਕੀ ਦੇ ਮੈਂਬਰਾਂ ਦਾ, ਜਨਾਨੀਆਂ ਦਾ, ਬੱਚਿਆਂ ਦਾ ਕੀ ਦੋਸ਼ ਹੈ? ਉਹਨਾਂ ਨੂੰ ਘਰਾਂ ਤੋਂ ਕੱਢ ਕੇ ਬਾਹਰ ਬਿਠਾ ਦੇਣਾ, ਉਹਨਾਂ ਨੂੰ ਮਕਾਨ ਤੋੜ ਦੇਣੇ, ਕਿਉਂ ਤੋੜਦੇ ਆ?
ਜਿਹੜੇ ਘਰ ਉਹਨਾਂ ਨੇ ਬਣਾਏ ਗਏ ਆ, ਜਿਹੜੇ ਉਹ ਗਲਤ ਪੈਸਿਆਂ ਨਾਲ ਬਣਾਏ ਗਏ, ਤਾਂ ਉਹਨਾਂ ਦੇ ਘਰ ਤੋੜੇ ਜਾ ਰਹੇ ਆ।
ਨਹੀਂ, ਚਾਹੇ ਗਲਤ ਪੈਸੇ ਨਾਲ ਬਣਾਏ ਨੇ, ਪਰ ਉਹਨਾਂ ਘਰਾਂ ਨੂੰ ਬੇਘਰੇ ਤਾਂ ਨਾ ਲੋਕ ਕਰੋ, ਜੀਆਂ ਨੂੰ ਤਾਂ ਨਾ ਬਾਹਰ ਕੱਢੋ।
ਨਹੀਂ ਸਰ। ਸਰ,
ਜਿਹੜਾ ਦੋਸ਼ੀ ਪਾਇਆ ਜਾਂਦਾ ਉਹਨੂੰ ਜੇਲ੍ਹ ਸੁੱਟੋ, ਉੱਤੇ ਪਰਚੇ ਪਾ ਕੇ ਉਹਨੂੰ ਜੇਲ੍ਹ ਸੁੱਟੋ।
ਇੱਕ ਸਰ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਨਸ਼ਿਆਂ ਵਿਰੁੱਧ।
ਇਹ ਹੱਲ ਆ।
ਹੁਣ ਸਰਕਾਰ ਦਾ ਇੱਕ ਮਹਿਜ਼ ਇੱਕ ਡਰਾਮਾ ਵਾ, ਜਿਹੜੇ ਨਸ਼ੇੜੀ ਆ ਜਦ ਕਿ ਰਹਿ ਨਹੀਂ ਸਕਦੇ ਚਿੱਟੇ ਤੋਂ ਬਗੈਰ, ਉਹਨਾਂ ਦੇ ਨਸਾਂ ਨਸਾਂ ਵਿੱਚ ਵਸ ਚੁੱਕਿਆ ਵਾ ਨਸ਼ਾ। 64A ਦੀ ਕਾਰਵਾਈ ਕਿੰਨੀ ਕੁ ਸੱਚੀ ਆ ਵੀ ਉਹਨੂੰ ਕਿਤੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਭੇਜਿਆ ਜਾਊਗਾ, ਪਰ ਅਖਬਾਰਾਂ ਵਿੱਚ ਖਬਰਾਂ ਵੀ ਲੱਗ ਚੁੱਕੀਆਂ ਨੇ।
ਕੋਈ ਅਜੇ ਤੱਕ ਨਸ਼ਾ ਕੇਂਦਰਾਂ ਵਿੱਚ ਨਹੀਂ ਗਿਆ, ਫਾਰਮੈਲਟੀਆਂ ਪੂਰੀਆਂ ਹੋਈ ਜਾਂਦੀਆਂ ਨੇ। ਮੈਂ ਸਰਕਾਰਾਂ ਨੂੰ ਜਾਂ ਪਬਲਿਕ ਨੂੰ ਸਾਰਿਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਸਾਡੇ ਪੰਜਾਬ ਦੇ ਵਿੱਚ ਇਸ ਵੇਲੇ ਜੋ ਮੈਡੀਕਲ ਨਸ਼ਾ ਹੈ ਬੇਹੱਦ ਇੰਨਾ ਬੇਕਾਰ ਹੋਇਆ, ਬੰਦਾ ਨਰਵਸ ਹੋ ਰਿਹਾ ਹੈ, ਬੰਦੇ ਨੌਜਵਾਨਾਂ ਦੇ ਪੱਲੇ ਕੁਛ ਨਹੀਂ ਰਿਹਾ ਅਤੇ ਨਸਲਾਂ ਖਤਮ ਹੋ ਰਹੀਆਂ। ਕੁਛ ਨਸ਼ਿਆਂ ਨਾਲ ਮਾਰੇ ਜਾ ਰਹੇ, ਕੁਛ ਨੂੰ ਮਾਰਿਆ ਜਾ ਰਿਹਾ। ਦੋ ਗੱਲਾਂ ਹੋ ਰਹੀਆਂ ਨੇ, ਕੁਛ ਨਸ਼ੇ ਨਾਲ ਮਰ ਜਾਂਦੇ ਆ, ਕੁਛ ਸਰਕਾਰਾਂ ਮਾਰ ਰਹੀਆਂ ਨੇ। ਮੈਂ ਬੇਨਤੀ ਕਰੂੰਗਾ ਇਹ ਸਾਰੇ ਮੈਡੀਕਲ ਨਸ਼ਾ ਪੰਜਾਬ ਵਿੱਚੋਂ ਟੋਟਲ ਬੰਦ ਕਰਕੇ ਇੱਥੇ ਭੁੱਕੀ ਅਤੇ ਸ਼ਰਾਬ ਦੇ ਅਫੀਮ ਦੇ ਜੋ ਠੇਕੇ ਹਨ ਉਹ ਖੋਲ੍ਹੇ ਜਾਣ, ਜਿਹਦੇ ਨਾਲ ਭੁੱਕੀ ਅਤੇ ਜੋ ਅਫੀਮ ਦਾ ਨਸ਼ਾ ਹੈ ਇਹ ਬੰਦੇ ਨੂੰ ਮਾਰਦਾ ਨਹੀਂ ਹੈ, ਇਹ ਸਮਾਂ ਲੰਮਾ ਸਮਾਂ ਚੱਲ ਸਕਦਾ। ਔਰ ਅਸੀਂ ਹੱਥ ਜੋੜ ਕੇ ਮੈਂ ਆਪਣੇ ਵੱਲੋਂ ਆਪਣੇ ਸਾਰੇ ਸਾਥੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਨੂੰ ਅਫੀਮ ਔਰ ਜੋ ਭੁੱਕੀ ਹੈ, ਇਹਦੇ ਠੇਕੇ ਖੋਲ੍ਹੇ ਜਾਣ ਤਾਂ ਕਿ ਬੰਦਾ ਜਾਵੇ ਲੈ ਕੇ ਆਪਣਾ, ਜਿਹਨੇ ਨਸ਼ਾ ਕਰਨਾ ਉਹਨੇ ਛੱਡਣਾ ਨਹੀਂ ਹੈ, ਉਹ ਨਾ ਉਹ ਛੱਡ ਸਕਦਾ ਹੈ, ਉਹਦੀ ਆਦਤ ਬਣ ਚੁੱਕੀ ਆ, ਹੈਬਿਟ ਬਣ ਚੁੱਕੀ ਆ, ਉਹਨੇ ਨਸ਼ਾ ਕਰਨਾ ਹੀ ਕਰਨਾ ਹੈ, ਥੋੜ੍ਹਾ ਕਰ ਲਏ, ਘੱਟ ਵੱਧ ਕਰ ਲਏ। ਔਰ ਘਰਾਂ ਦੇ ਘਰ ਉੱਜੜਨ ਨੂੰ ਬਚਣਗੇ। ਮਹਿੰਗਾ ਨਸ਼ਾ ਕਰਨ ਵਾਸਤੇ ਘਰ
ਨੌਜਵਾਨਾਂ ਨੂੰ ਨਸ਼ਿਆਂ ਤੋਂ ਮੁਕਤ ਕਰਨ ਲਈ ਸਰਕਾਰ ਨੂੰ ਤੁਹਾਨੂੰ ਕੀ ਲੱਗਦਾ ਕਿ ਇਹ ਉਪਰਾਲੇ ਕਰਨੇ ਚਾਹੀਦੇ ਆ?
ਉਪਰਾਲੇ ਇਹ ਕਰਨੇ ਚਾਹੀਦੇ ਵੀ ਉਹਨੂੰ ਇੱਕਦਮ ਇੰਜੈਕਸ਼ਨ ਨਾ ਲਵੋ, ਉਹਨੂੰ ਆਸਤਾ ਦਵਾਈ ਦਿਓ ਤਾਂ ਕਿ ਉਹ ਠੀਕ ਹੋ ਜਾਵੇ। ਇਹ ਤਾਂ ਜੇ ਮਕਾਨ ਢਾਹ ਤਾ ਤਾਂ ਦੂਜੇ ਘਰ ਦੇ 4 ਜਾਂ 5 ਮੈਂਬਰ ਬੇਘਰ ਹੋ ਗਏ, ਉਹ ਕਿੱਥੇ ਜਾਣਗੇ? ਉਹ ਫਿਰ ਚੋਰੀਆਂ ਕਰਨਗੇ ਜਾਂ ਕੋਈ ਗਲਤ ਕੰਮ ਹੀ ਕਰਨਗੇ, ਉਹਨਾਂ ਆਖਰ ਜਾਣਾ ਹੈ। ਇਸ ਤਰ੍ਹਾਂ ਘਰ ਬਰਬਾਦੀ ਕਰਨੀ ਇਹ ਕੋਈ ਐਕਸ਼ਨ ਨਹੀਂ ਹੈ। ਐਕਸ਼ਨ ਹੈਗਾ ਉਸ ਬੰਦੇ ਨੂੰ ਫੜ ਕੇ ਜੇਲ੍ਹ ਸੁੱਟੋ, ਲੰਬੀ ਜੇਲ੍ਹ ਜਾਵੇ, ਨਾ ਕੋਈ ਜ਼ਮਾਨਤ ਹੋਵੇ ਛੇਤੀ, ਆਪੇ ਸਾਲ ਛੇ 2 ਸਾਲਾਂ 'ਚ ਆਪੇ ਹਟ ਕੇ ਕੰਟਰੋਲ ਹੋ ਜਾਏਗਾ। ਅਤੇ
ਜੇ ਘਰਦਿਆਂ ਨੂੰ, ਜਿਵੇਂ ਇੱਕ ਬੰਦਾ ਨਸ਼ਾ ਵੇਚਣ ਲੱਗਿਆ, ਘਰਦਿਆਂ ਨੇ, ਉਹਦੇ ਭਰਾਵਾਂ ਨੇ ਜਾਂ ਹੋਰ ਵੀ, ਉਹ ਤਾਂ ਨਸ਼ੇ ਦਾ ਕਾਰੋਬਾਰ ਕਰਨਗੇ ਹੀ। ਉਹ ਤਾਂ ਉਹਨਾਂ ਨੂੰ ਕੀ ਵੀ ਅਸੀਂ ਨੱਥ ਪਾਉਣੀ ਚਾਹੀਦੀ ਹੈ।
ਨਹੀਂ ਕਰਨਗੇ, ਨਹੀਂ ਕਰ, ਜਦ ਇੱਕ ਪਰਿਵਾਰ ਦੇ ਨਹੀਂ ਕਰ, ਨਹੀਂ ਘਟੇਗਾ।
ਨੱਥ ਅੱਧੀ ਪਈ, ਜੇ ਇੱਕ ਬੰਦਾ ਵੇਚ ਰਿਹਾ, ਫੜਿਆ ਗਿਆ ਤਾਂ ਪੈਸੇ ਨਾਲ, ਜਿਹੜੇ ਗਲਤ ਪੈਸੇ ਨਾਲ ਆਪਣਾ ਪ੍ਰਾਪਰਟੀ ਖਰੀਦੀ ਹੈ, ਬਣਾਇਆ, ਆਪਣੀ ਪ੍ਰਾਪਰਟੀ ਬਣਾਈ ਹੈ, ਤਾਂ ਉਹ ਤਾਂ ਸਰਕਾਰ ਨੇ ਪੰਜਾ ਚਲਾਇਆ ਲੈ ਲਓ।
ਉਹਨੇ ਕਰ ਲਿਆ, ਬਣ ਗਿਆ, ਉਹ ਇਕੱਲੇ ਨਹੀਂ ਬਣਾ, ਪਰਿਵਾਰ ਨੇ ਰਲ ਕੇ ਬਣਾਇਆ ਹੁੰਦਾ। ਪਰ ਉਹਦੇ ਨਾਲੋਂ ਚੰਗਾ ਕਿ ਉਸ ਬੰਦੇ ਨੂੰ ਜੇਲ੍ਹ ਭੇਜੋ ਤਾਂ ਕਿ ਉਹ ਤੁਹਾਨੂੰ ਕੁਛ ਕਵੇ ਨਾ, ਦੁਬਾਰਾ ਗੱਲ ਹੀ ਨਾ ਕਰੇ। ਜੇ
ਸਰ, ਤੁਹਾਨੂੰ ਨਹੀਂ ਲੱਗਦਾ ਵੀ ਸੁਪਰੀਮ ਕੋਰਟ ਦੀ ਅਵਮਾਨਨਾ ਕੀਤੀ ਜਾ ਰਹੀ ਆ ਵੀ ਇਸ ਨੂੰ ਲੈ ਕੇ ਵੀ ਸੁਪਰੀਮ ਕੋਰਟ ਨੇ ਸਿੱਧੇ ਤੌਰ ਤੇ ਕਿਹਾ ਵਾ, ਅਖਬਾਰਾਂ ਵਿੱਚ ਵੀ ਆਇਆ ਵਾ ਵੀ ਕਿਸੇ ਗਰੀਬ ਪਰਿਵਾਰ ਦੇ ਨਸ਼ੇੜੀ ਦੇ ਉਹ ਇੱਕ ਮਰੀਜ਼ ਆ, ਮਰੀਜ਼ ਹੋਣ ਦੇ ਨਾਤੇ ਉਹਦੇ ਘਰ ਹੀ ਢਾਣ ਜਾਣਗੇ, ਪਰ ਇਸ ਦੇ ਉਲਟ ਪੰਜਾਬ ਸਰਕਾਰ ਧੱਕਾ ਕਰਦੀ ਹੈ ਗਰੀਬਾਂ ਨਾਲ।
ਸੁਪਰੀਮ ਕੋਰਟ ਨੇ ਸਹੀ ਕਿਹਾ, ਡਾਇਰੈਕਸ਼ਨ ਸਹੀ ਦਿੱਤੀ ਆ ਕਿ ਮਕਾਨ ਢਾਹ ਕੇ ਉਹ ਸਾਰੇ ਪਰਿਵਾਰ ਨੂੰ ਬੇਘਰੇ ਤਾਂ ਨਾ ਕਰੋ, ਉਹਨਾਂ ਤੋਂ ਬਚਾਓ, ਇੱਕ ਨੂੰ ਜੇਲ੍ਹ ਸੁੱਟੋ ਜਾਂ ਉਹਨੂੰ ਕਿਸੇ ਹੋਰ ਢੰਗ ਦਾ ਜੋ ਵੀ ਹੈਗਾ ਮੈਡੀਸਨ ਦੇ, ਬਾਕੀ ਜੀ ਪਰਿਵਾਰ ਦੇ ਜੀਅ ਬੇਕਾਰ ਹੋ ਗਏ, ਭੁੱਖੇ ਮਰਨਗੇ। ਉਹ ਫਿਰ ਭੁੱਖਾ ਮਰਦਾ ਬੰਦਾ ਜਦ ਉਹਦਾ ਖਰਚਾ ਵੀ ਨਹੀਂ ਚੱਲੇਗਾ, ਉਹਦਾ ਕੀ ਹੈ? ਸਰਕਾਰ ਨੂੰ ਪੁੱਛੋ ਵੀ ਇਹਨਾਂ ਨੇ ਜਿਹੜੇ ਬੰਦੇ ਨੂੰ ਫੜ ਕੇ ਤੁਸੀਂ ਜੇਲ੍ਹ ਸੁੱਟਤਾ, ਮਕਾਨ ਵੀ ਢਾਹ ਤਾ, ਉਹ ਕਿੱਥੇ ਜਾਣਗੇ? ਸੜਕਾਂ 'ਤੇ ਬਹਿਣਗੇ। ਆਖਰ ਉਹਨਾਂ ਰੋਟੀ ਖਾਣੀ ਆ, ਸਾਰਾ ਕੁ ਪਰਿਵਾਰ ਜੀਵਨ ਵਾਸਤੇ ਚਾਹੀਦਾ ਉਹਨਾਂ ਨੂੰ, ਉਹਦਾ ਕੋਈ ਹੱਲ ਕਰਨ। ਨਹੀਂ ਤੇ ਇੱਕ ਬੰਦੇ ਨੂੰ ਜੇਲ੍ਹ ਸੁੱਟੋ, ਦੂਜਿਆਂ 'ਤੇ ਪਾਬੰਦੀ ਲਾਓ, ਨਾ ਹੋਵੇ। ਇਹ ਬਿਨਾਂ ਸਹਿਮਤੀ ਦੇ, ਸਰਕਾਰਾਂ ਦੇ ਸਹਿਮਤੀ ਜਾਂ ਪੁਲਿਸ ਦੇ ਸਹਿਮਤੀ ਬਿਨਾਂ ਇਹ ਇੰਨਾ ਖੁੱਲ੍ਹਾ ਨਸ਼ਾ ਨਹੀਂ ਵੇਚ ਸਕਦਾ।
ਧੰਨਵਾਦ।
ਤਾਂ ਨਸ਼ਾ ਵਿਕਣ ਦਾ ਕੀ ਕਾਰਨ ਹੈ?
ਧੰਨਵਾਦ।
ਅੱਜ ਨਸ਼ਾ ਵੇਚਦੇ ਪਏ ਨੇ, ਕੀ ਕਾਰਨ? ਅੱਜ ਸਰਕਾਰ ਨੇ ਬੇਰੁਜ਼ਗਾਰੀ ਕਰਕੇ ਨਸ਼ਾ ਵਿਕ ਰਿਹਾ, ਕੀ ਕਰਕੇ?
ਬੇਰੁਜ਼ਗਾਰੀ ਇੰਨੀ ਹੋ ਚੱਲੀ ਆ ਕਿ ਕੰਮ ਹੈ ਹੀ ਨਹੀਂ ਪੰਜਾਬ ਦੇ ਵਿੱਚ। ਇਸ ਵੇਲੇ ਹਰ ਇਨਸਾਨ ਇਸ ਵੇਲੇ ਵਿਹਲਾ ਬੈਠਾ, ਉਹਨੂੰ ਕੰਮ ਨਹੀਂ ਮਿਲ ਰਿਹਾ। ਕੋਈ ਪ੍ਰਾਪਰਟੀ ਜਿੱਥੇ ਮਰਜ਼ੀ ਲੈ ਲਓ, ਅਖੀਰ ਠੱਗੀ ਮਾਰਦਾ, ਸਮਾਂ ਵੱਧਦਾ, ਐਡਵਾਂਸ ਹੁੰਦਾ ਹੈ, ਉਹਨੂੰ ਤਰੱਕੀ ਚਾਹੀਦੀ ਹੈ, ਤਰੱਕੀ ਵਾਸਤੇ ਕਰਨ ਨੂੰ ਫਿਰ ਇਹ ਗਲਤ ਉਪਰਾਲੇ ਹੋ ਜਾਂਦੇ ਆ।
ਸਿੰਘ ਸਾਹਿਬ,
ਚੋਰੀਆਂ ਚਕਾਰੀਆਂ, ਠੱਗੀਆਂ ਬਹੁਤ ਹੋ ਰਹੀਆਂ ਇੱਥੇ ਤਾਂ।
ਹਾਂ,
ਇੱਕ ਆਮ ਆਦਮੀ ਪਾਰਟੀ ਨੇ ਦੇ ਵਿਧਾਇਕ ਆ ਹਲਕਾ ਸੈਂਟਰਲ ਤੋਂ ਅਸ਼ੋਕ ਪਰਾਸ਼ਰ, ਪੱਪੀ ਜੀ, ਕੱਲ੍ਹ ਦੀ ਨਿਊਜ਼ ਦੇ ਵਿੱਚ ਉਹਨਾਂ ਨੇ ਕਿਹਾ ਵੀ ਹਰ ਨੌਜਵਾਨ ਨੂੰ ਕਹਿ ਰਿਹਾ ਵੀ ਤੈਨੂੰ ਮੈਂ ਕੰਮ ਤੇ ਲਵਾ ਦੂੰਗਾ, ਗਾਣੇ ਤੇ ਲਵਾ ਦੂੰਗਾ, ਤੈਨੂੰ ਮੈਂ ਸੈੱਟ ਕਰਾ ਦੂੰਗਾ, ਨਸ਼ੇ ਛੱਡ ਦੇ। ਪਰ ਉਹਨਾਂ ਦੀ ਸਰਕਾਰ ਹੀ ਦੇਖਿਆ ਜਾ ਰਿਹਾ ਇੱਕ ਪਾਸੇ ਬਕਵਾਸ ਰਹੀ ਹੈ।
ਸਰਕਾਰਾਂ ਨੂੰ ਤੇ ਕੰਮ ਸੋਚਣਾ ਕਿ ਲੋਕਾਂ ਨੂੰ ਰੁਜ਼ਗਾਰ ਦੇਣ, ਉਹਨਾਂ ਨੂੰ ਕੰਮ ਦੇਣ।
ਨਹੀਂ, ਇੱਕ ਦੋ ਸਰ, ਇੱਕ ਦੋ ਬੰਦਿਆਂ ਨੂੰ ਦੇਣ ਨਾਲ ਕਿਤੇ ਪੰਜਾਬ ਦਾ ਸੁਧਾਰ।
ਜਦ ਕੰਮ ਦਿਓਗੇ ਆਪੇ ਹੀ ਨਸ਼ੇ ਘਟ ਜਾਣਗੇ। ਨਹੀਂ ਨਹੀਂ ਨਹੀਂ, ਸਾਰੇ ਪਬਲਿਕ ਨੂੰ ਮਿਲਣਾ ਚਾਹੀਦਾ। ਜਿਹੜਾ ਬੰਦਾ ਵੀ 18-20 ਸਾਲ ਤੋਂ ਉੱਪਰ ਹੈਗਾ, ਨੌਕਰੀ ਦੇ ਕਾਬਲ ਆ, ਉਹਨੂੰ ਉਹਦੀ ਐਜੂਕੇਸ਼ਨ ਦੇ ਮੁਤਾਬਕ ਜੋ ਪੜ੍ਹਿਆ ਲਿਖਿਆ, ਜੋ ਕਾਰੀਗਰ ਆ ਜਾਂ ਸਕਿਲਡ ਆਦਮੀ ਹੈਗਾ, ਉਹਨੂੰ ਉਹੋ ਜਿਹਾ ਕੰਮ ਦਿਓ।